ਚਲੋ ਜੀ।
ਹਾਂਜੀ, ਬ੍ਰਾਂਡ ਚੈੱਕ ਕਰ ਲਓ, AK-TEX brand ਦਾ ਪਸ਼ਮੀਨਾ ਜੀ। 54 ਰੰਗ ਨੇ, ਸਾਰੇ ਸਾਰੇ ਰੰਗ ਨੇ। ਜਿਨ੍ਹਾਂ ਨੇ ਫੋਟੋ ਮੰਗਵਾਉਣੀ, ਫੋਟੋ ਮੰਗਵਾ ਲਿਓ। ਆ ਰੰਗ ਤੇ ਗੌਰ ਕਰ ਲਓ ਜੀ, ਰੰਗ ਦਿਖਾਓ ਜੀ, ਬਹੁਤ ਸੋਹਣੇ ਰੰਗ ਆਏ ਨੇ। 54 ਦੇ 54 ਰੰਗ ਆਪਣੇ ਕੋਲ ਆ ਜਾਂਦੇ ਔਰ ਰੇਟ ਬੰਬ ਬਲਾਸਟ ਧਮਾਕਾ ਜੀ। ਜਲਦੀ ਜਲਦੀ ਪਹੁੰਚੋ Alisher showroom Bhikhi. Order book ਕਰਾਉਣਾ, ਆਰਡਰ ਬੁੱਕ ਕਰਾ ਲਓ ਜੀ। ਇੱਕ ਸੂਟ ਦੀ ਸ਼ਿਪਿੰਗ 60 ਰੁਪਏ ਲੱਗੂ, ਦੋ ਦੀ 120 ਪਰ ਸੂਟ ਸ਼ਿਪਿੰਗ ਲੱਗੂ ਜੀ। ਇੱਕ ਸੂਟ ਦੀ 60, ਦੋ ਦੀ 120, ਤਿੰਨ ਦੀ 180, ਚਾਰ ਦੀ 200 ਜੀ। ਜਲਦੀ ਜਲਦੀ ਬੁੱਕ ਕਰਾ ਲਓ ਜੀ, ਸ਼ਿਪਿੰਗ ਚਾਰਜ ਪਰ ਸੂਟ ਲੱਗਣਗੇ ਜੀ। ਜਲਦੀ ਜਲਦੀ ਰੰਗ ਬੁੱਕ ਕਰਾਓ। 54 55 ਰੰਗ ਜਿਹੜੇ ਕੰਪਨੀਆਂ ਬਣਾਏ ਨੇ, AK-TEX brand ਨੇ ਜਿਹੜੇ ਰੰਗ ਬਣਾਏ ਨੇ, ਸਾਰੇ ਹਾਜ਼ਰ ਨੇ ਆਪਣੇ ਕੋਲ। ਸਾਰੇ ਰੰਗ ਦੇਖੀ ਚੱਲੋ। ਬ੍ਰਾਂਡ AK-TEX ਦਾ ਕੁਮਕੁਮ ਨੰਬਰ, ਪਿਓਰ ਪਸ਼ਮੀਨਾ, ਫੁੱਲ ਗਰੰਟਡ। ਲਓ ਜੀ, ਰੇਟ ਹੈਗਾ ਬਾਜ਼ਾਰ ਦੇ ਵਿੱਚ 850, 800, 700, 600, ਆਪਣੇ ਕੋਲ ਮਿਲੂ 500 ਰੁਪਏ ਦਾ ਜੀ। 500 ਰੁਪਏ ਦੀ ਰੇਂਜ ਦੇ ਵਿੱਚ ਮਿਲੂ 5 ਮੀਟਰ ਪਸ਼ਮੀਨਾ 500 ਰੁਪਏ ਦੀ ਰੇਂਜ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾ ਲਓ। ਮੈਂ ਕਹਿੰਦਾ ਜਲਦੀ ਜਲਦੀ ਵਿਜ਼ਿਟ ਕਰ ਲਓ ਜੀ। ਪਿਓਰ ਪਸ਼ਮੀਨਾ 500 ਰੁਪਏ ਦਾ ਮਿਲੂਗਾ ਸਿਰਫ Alisher showroom Bhikhi ਤੋਂ, 500 ਰੁਪਏ ਦਾ ਜੀ। ਸਹੀ ਸੁਣ ਰਹੇ ਹੋ, 5 ਮੀਟਰ ਸੂਟ ਪੂਰਾ, 5 ਮੀਟਰ ਸੂਟ 500 ਰੁਪਏ ਦਾ ਜੀ। AK-TEX brand ਦਾ ਕੁਮਕੁਮ ਨੰਬਰ, AK-TEX brand ਦੀ ਮੋਹਰ ਲੱਗੀ ਆਊ ਸਾਰੇ ਸੂਟਾਂ ਤੇ ਜੀ। ਬਾਜ਼ਾਰ ਦੇ ਵਿੱਚ ਨਾ ਫਸਿਓ, 500 ਰੁਪਏ ਦਾ ਸੂਟ ਮਿਲੂਗਾ AK-TEX brand ਦਾ ਪਿਓਰ ਪਸ਼ਮੀਨਾ ਕੁਮਕੁਮ ਨੰਬਰ 500 ਰੁਪਏ ਦਾ ਜੀ, 500 ਰੁਪਏ ਦਾ। ਜਲਦੀ ਜਲਦੀ ਰੀਲ ਸ਼ੇਅਰ ਕਰ ਦਿਓ ਬੁਟੀਕ ਵਾਲਿਆਂ ਨੂੰ। ਹੋਲਸੇਲ ਰੇਟ ਤੋਂ ਵੀ ਘੱਟ ਕਰਤਾ ਜੀ। ਲੋਕਾਂ ਦੀ ਖਰੀਦ ਹੈ 550 ਦੀ, ਅਸੀਂ ਦੇਵਾਂਗੇ 500 ਰੁਪਏ ਦੇ ਵਿੱਚ। ਜਿਨ੍ਹਾਂ ਨੇ ਫੋਟੋ ਮੰਗਾਉਣੀ, ਫੋਟੋ ਮੰਗਾ ਕੇ ਬੁੱਕ ਕਰਾ ਲਓ ਜੀ, ਫੋਟੋ ਭੇਜ ਦਾਂਗੇ ਸਾਰੇ ਰੰਗਾਂ ਦੀਆਂ। 54 ਰੰਗ ਨੇ, 54 54 ਹਾਜ਼ਰ, ਰੇਟ 500 ਰੁਪਏ।